6 ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਕੰਗਨਾ ਰਣੋத் ਦੀ ਫਿਲਮ ਐਮਰਜੈਂਸੀ 'ਚ ਕੁਝ ਵਿਵਾਦਿਤ ਬਿਆਨਾਂ ਤੇ ਦ੍ਰਿਸ਼ਾਕਰਣ ਇੱਕ ਵਾਰ ਫਿਰ ਸਿੱਖਾਂ 'ਚ ਕੰਗਨਾ ਖਿਲਾਫ ਗੁੱਸਾ ਵੇਖਣ ਨੂੰ ਮਿਲ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਫਿਲਮ ਦੀ ਰਿਲੀਜ਼ ਸੰਬੰਧੀ ਅੱਜ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਮੰਗ ਪੱਤਰ ਦਿੱਤਾ ਜਾਵੇਗਾ। ਇਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਨ ਦੌਰਾਨ ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ ਨੇ ਕਿਹਾ ਕੰਗਨਾ ਰਣੋਤ ਹਮੇਸ਼ਾ ਹੀ ਸਿੱਖਾਂ ਖਿਲਾਫ ਬਿਆਨਬਾਜ਼ੀ ਕਰਦੀ ਰਹੀ ਹੈ। ਇਸ ਫਿਲਮ ਵਿੱਚ ਦਿਖਾਏ ਗਏ ਦ੍ਰਿਸ਼ ਅਤੇ ਇਸ ਦੇ ਭਿਆਨ ਇੱਕ ਵਾਰ ਫਿਰ ਹਿੰਦੂ ਸਿੱਖ ਭਾਈਚਾਰੇਕ ਸਾਜ਼ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ ਉਹਨਾਂ ਕਿ ਹੈ ਕਿ ਸੰਸਦ ਮੈਂਬਰ ਹੁੰਦੇ ਨਾਤੇ ਹੋ ਆਪਣਾ ਕੰਮ ਛੱਡ ਕੇ ਸਿਰਫ ਸੁਰਖੀਆਂ ਬਟੋਰਨ ਲਈ ਕਿਸੇ ਕੰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਅਸੀਂ ਇਸ ਫਿਲਮ ਨੂੰ ਪੰਜਾਬ ਦੇ ਵਿੱਚ ਰਿਲੀਜ਼ ਨਹੀਂ ਹੋਣ ਦਵਾਂਗੇ ਜੀ ਇਹ ਕੀ ਨਾਮ ਹੈ ਤੇ ਅੱਜ ਡਿਜੀਟਲ ਨੂੰ ਮੰਕਟ ਕਰਦੇ ਹੈ ਕਿਸ ਸੰਬੰਧ ਵਿੱਚ ਹੈ ਅਸੀਂ ਸ਼੍ਰੋਮਣੀ ਅਕਾਲੀ ਦਲ ਫਤਿਹ ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ ਮਸਕਿੰਗਨ ਔਰ ਮੇਰੇ ਸਾਥੀ ਜ਼ਿਲ੍ਹਾ ਪਟਿਆਲੇ ਤੋਂ ਅਸੀਂ ਅੱਜ ਇੱਥੇ ਆਏ ਹਾਂ ਜੀ ਕੰਗਣਾ ਰਣੋਤ ਦੇ ਵਿਸ਼ੇ ਤੇ ਅੱਜ ਸੀ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਿਹਦੇ ਵਿੱਚ ਸਾਡੇ 20ਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਅਮਰਸ਼ੀਰ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਉੱਪਰ ਕੰਗਣਾ ਰਣੋਤ ਨੇ ਫਿਲਮ ਬਣਾਈ ਹੈ ਅਮਰਜੈਂਸੀ ਜਿਹਦੇ ਵਿੱਚ ਉਹਨੇ ਸਿੱਖਾਂ ਦੀ ਬਹੁਤ ਜਿਆਦਾ ਕਿਰਦਾਰਕੁਸ਼ੀ ਕੀਤੀ ਹੈ ਸਿੱਖਾਂ ਨੂੰ ਟੈਰਰਿਸਟ ਵਖਵਤੀ ਦੱਸਿਆ ਗਿਆ ਹੈ ਇਹਦੇ ਸਬੰਧ ਵਿੱਚ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵੀ ਸਾਡਾ ਮੰਗ ਪੱਤਰ ਸੀਐਮ ਨੂੰ ਪੀਐਮ ਨੂੰ ਗਵਰਨਰ ਨੂੰ ਪਹੁੰਚਾਓ ਵੀ ਇਹੋ ਜਿਹੇ ਦੇ ਉੱਪਰ ਲਗਾਮ ਕੱਸੀ ਜਾਏ ਕਦੀ ਤਾਂ ਉਹ ਕਿਸਾਨਾਂ ਨੂੰ ਗਲਤ ਬੋਲ ਰਹੀ ਆ ਕਦੀ ਉਹ ਕਿਸੇ ਅਫਸਰ ਦੇ ਉੱਪਰ ਚੈਕਿੰਗ ਦੇ ਨਾਮ ਦੇ ਉੱਪਰ ਉਹਨੂੰ ਥੱਪੜ ਮਾਰ ਰਹੀ ਆ ਜਦ ਕਿ ਉਹ ਅਫਸਰ ਦਾ ਰਾਈਟ ਹੈ ਉਹ ਪੀਐਮ ਸੀਐਮ ਨੂੰ ਵੀ ਚੈਕਿੰਗ ਕਰ ਸਕਦੇ ਆ ਏਅਰਪੋਰਟ ਤੇ ਉਹ ਚੈਕਿੰਗ ਦੇ ਨਾਂ ਤੇ ਉਹਨੇ ਗਲਤੀ ਕੀਤੀ ਆ ਅੱਜ ਜੋ ਸਾਡੀਆਂ ਬੀਬੀਆਂ ਤੇ ਗਲਤ ਬੋਲ ਰਹੀ ਐ 500 500 ਰੁਪਏ ਚਾਣ ਕੇ ਦਿਹਾੜੀ ਤੇ ਲੱਗੇ ਹੀ ਜਾਂ ਨਹੀਂ ਸਾਡਾ ਪੰਜਾਬ ਐ ਸਾਡਾ ਜਿਹੜਾ ਸਿੱਖਾਂ ਦਾ ਕਰਤਾਰ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸਾਨੂੰ ਕਰਤਾਰ ਬਖਸ਼ਿਆ ਐ ਇਹ ਪੂਰੇ ਵਰਲਡ ਪੂਰਾ ਸੰਸਾਰ ਜਾਣਦਾ ਵੀ ਸਾਡਾ ਕਰਤਾਰ ਕਿਹੋ ਜਿਹਾ ਐ ਇਹਨਾਂ ਦੇ ਬੋਲਣ ਨਾਲ ਜਾਂ ਭੜਕਾਊ ਬਿਆਨ ਦੇਣ ਨਾਲ ਸਾਡੇ ਕਰਤਾਰ ਨੂੰ ਕੋਈ ਫਰਕ ਨਹੀਂ ਪੈਣਾ ਪਰ ਅਸੀਂ ਇਹਨੇ ਮਾਧਿਅਮ ਲਈ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਤੇ ਲਗਾਮ ਕੱਸੀ ਜਾਏ ਜੋ ਪ੍ਰਿਕਸ਼ਾ ਪ੍ਰਸਤ ਲੋਕ ਨੇ ਜੋ ਆਪਸੀ ਭਾਈਚਾਰੇ ਚ ਸਾਡਾ ਹਿੰਦੂ ਨਾਲ ਵੀ ਪਿਆਰ ਹੈ ਮੁਸਲਮਾਨ ਨਾਲ ਵੀ ਅਸਾਈ ਨਾਲ ਵੀ ਅਸੀਂ ਇਕੱਠੇ ਰਹਦੇ ਆਂ ਪੰਜਾਬ ਬਿਲਕੁਲ ਸ਼ਾਂਤ ਹੈ ਭਾਈਚਾਰੇ ਦੇ ਤੌਰ ਤੇ ਰਹਦੇ ਆਂ ਉਹ ਇੱਕ ਮੈਂਬਰ ਪਾਰਲੀਮੈਂਟ ਹੋਣ ਦੀ ਬਜਾਏ ਆਪਣਾ ਕੰਮ ਛੱਡ ਕੇ ਸੁਰਚੰਦ ਵਿੱਚ ਰਹਿਣ ਦੀ ਬਜਾਏ ਇੱਕ ਫਿਰਕੇ ਦੇ ਉੱਤੇ ਉਹਨੂੰ ਅਤਵਾਦੀ ਵੱਖਵਾਦੀ ਕਹਿ ਰਹੀ ਹੈ ਜਿਹਦੇ ਨਾਲ ਸਾਡਾ ਬਿਜ਼ਨਸ ਖਰਾਬ ਹੁੰਦਾ ਸਾਡਾ ਭਾਈਚਾਰਾ ਖਰਾਬ ਹੁੰਦਾ ਅਸੀਂ ਇਹੀ ਕਹਿੰਦੇ ਆਂ ਸੀਐਮ ਭਗਵੰਤ ਮਾਨ ਨੂੰ ਇਹ ਫਿਲਮ ਪੰਜਾਬ ਚ ਕੀ ਪੂਰੇ ਭਾਰਤ ਦੇ ਵਿੱਚ ਬੈਨਡ ਹੋਣੀ ਚਾਹੀਦੀ ਹੈ ਜੇ ਅਗਰ ਇਹ ਫਿਲਮ ਚੱਲੇਗੀ ਸਭ ਪੂਰਾ ਸਿੱਖ ਜਗਤ ਇਹਦਾ ਵਿਰੋਧ ਕਰੇਗਾ ਜੇ ਸਾਡੇ ਸਿੱਖ ਜਰਨੈਲਾਂ ਦੀ ਭਾਈ ਜਸਵੰਤ ਸਿੰਘ ਖਲੜਾ ਦੀ ਪਿਕਚਰ ਬਣੀ ਹੈ ਸੈਂਸਰ ਨੇ ਉਹ ਰੋਕ ਲਾ ਦਿੱਤੀ ਹੈ ਵੀ ਇਹੋ ਜੀਆਂ ਫਿਲਮਾਂ ਤੇ ਰੋਕ ਕਿਉਂ ਨਹੀਂ ਲੱਗਦੀ ਕੱਲੇ ਸਿੱਖਾਂ ਦੇ ਸਿੱਖਾਂ ਨੇ ਦੱਸੋ ਭਾਰਤ ਲਈ ਕੀ ਨਹੀਂ ਕੀਤਾ ਜੇ ਸਾਡੇ ਗੁਰੂ ਤੇਗ ਬਹਾਦਰ ਪਾਸ਼ਾ ਨਵੇਂ ਪਾਸ਼ਾ ਹਿੰਦੂਆਂ ਦੇ ਲਈ ਇੱਕ ਇਨਸਾਨੀਕ ਜ਼ਾਬਰ ਦੇ ਸਾਹਮਣੇ ਖੜੇ ਸੀਗੇ ਉਹਨਾਂ ਨੇ ਛਿੱਧੀ ਦਿੱਤੀ ਹੈ ਤਾਂ ਜੇ ਹਿੰਦੁਸਤਾਨ ਹੈ ਜਿਹਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਨੇ ਇਨੂੰ ਇੱਕ ਇਨਸਾਨੀਅਤ ਨਾਤੇ ਇੱਕ ਅਮਨ ਸ਼ਾਂਤੀ ਦਾ ਦੇਸ਼ ਰਹਿਣ ਦਿਓ ਆਪਾਂ ਇਨਸਾਨ ਆ ਇਨਸਾਨ ਬਣ ਕੇ ਰਹੀਏ ਆਪਾਂ ਧਰਮ ਦੇ ਨਾਂ ਤੇ ਵੰਡੀਆਂ ਜਾਂ ਪ੍ਰਿਕਰਾਪਤੀ ਨਹੀਂ ਫਲਾਈਏ ਠੀਕ ਹੈ ਜੀ ਸਾਡੀ ਤੁਹਾਡੇ ਮਾਧਿਅਮ ਮੀਡੀਆ ਦੇ ਪ੍ਰਤਿਨਿਧ ਇਹ ਹੀ ਪ੍ਰਸ਼ਾਸਨ ਨੂੰ ਵੀ ਹੈ ਬਈ ਇਹ ਫਿਲਮ ਨਹੀਂ ਲੱਗਣੀ ਚਾਹੀਦੀ ਅਸੀਂ ਇਹਦਾ ਫੁੱਲ ਵਿਰੋਧ ਕਰਾਂਗੇ ਪੂਰਾ ਸਿੱਖ ਜਗਤ ਵਿਰੋਧ ਕਰੇਗਾ ਕਿ ਪੰਜਾਬ ਦੇ ਵਿੱਚ ਫਿਲਮ ਨਾ ਲੱਗੇ ਇਹਦੇ ਨਾਲ ਸਾਡੀ ਭਾਈਚਾਰਕ ਸਾਂਝ ਖਰਾਬ ਹੁੰਦੀ ਹੈ ਔਰ ਕੰਗਣਾ ਰਣੌਤ ਦੇ ਉੱਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਢਕਾਉਣ ਦਾ ਤਨੂੰ ਦੀ ਕਾਰਵਾਈ ਤੋਂ ਤੇ ਦੇ ਉੱਪਰ ਐਫ ਆਈ ਆਰ ਦਰਜ ਹੋ ਕੇ ਇਹਦੇ ਤੇ ਕੇਸ ਚੱਲਣਾ ਚਾਹੀਦਾ ਡੀ ਸੀ ਸਾਹਿਬ ਨੇ ਸਪੱਸ਼ਟ ਦਿੱਤਾ ਕਿ ਅਸੀਂ ਗਵਰਨਰ ਸਾਹਿਬ ਨੂੰ ਸੀ ਐਮ ਸਾਹਿਬ ਨੂੰ ਭੇਜਾਂਗੇ ਤੁਹਾਡਾ ਮੰਗ ਪੱਤਰ ਇਹਦੀ ਬੰਦੀ ਕਾਰਵਾਈ ਹੋਏਗੀ ਕਿਉਂਕਿ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬੰਦੀ ਹੈ ਅਸੀਂ ਸਾਡਾ ਰਾਈਟ ਹੈ ਪ੍ਰੋਟੈਕਟ ਕਰਨਾ ਮਮਰਨ ਦੇ ਨਾ ਅਸੀਂ ਸ਼ਾਂਤਮਈ ਤਰੀਕੇ ਨਾਲ ਮਮਰਨ ਦੇ ਕੇ ਆਪਣੀ ਜਿਹੜੀ ਸਾਡੇ ਮਨਾਂ ਨੂੰ ਫੇਸ ਪਹੁੰਚੀ ਹੈ ਅਸੀਂ ਉਹਦਾ ਪ੍ਰਕਟਾਵਾ ਡੀ ਸੀ ਸਾਹਿਬ ਨੂੰ ਕਰ ਦਿੱਤਾ ਹੈ ਅੱਗੇ ਹੁਣ ਪ੍ਰਸ਼ਾਸਨ ਦਾ ਔਰ ਸੀ ਐਮ ਪੰਜਾਬ ਦਾ ਸੈਂਸਰ ਬੋਰਡ ਤੱਕ ਪਹੁੰਚ ਕਰਕੇ ਫਿਲਮ ਰਕਾਉਣੀ ਚਾਹੀਦੀ ਜੇ ਕੱਲ ਨੂੰ ਫਿਲਮ ਲੱਗਦੀ ਹੈ ਤਾਂ ਅਸੀਂ ਇਹਦਾ ਪੂਰਾ ਵਿਰੋਧ ਕਰਾਂਗੇ ਜੇ ਕੋਈ ਸ਼ਾਂਤੀ ਜਾਂ ਕੋਈ ਅਨਸਕਾਬੀ ਘਟਨਾ ਘਟਦੀ ਹੈ ਉਹਦੇ ਜ਼ਿੰਮੇਵਾਰ ਠੰਗੜਾ ਨੌਤ ਨੂੰ ਮੰਨਿਆ ਜਾਏਗਾ